ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ ਅੱਜ ਚੌਦਾਂ ਮਈ ਦੋ ਹਜ਼ਾਰ ਚੌਵੀ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਤੇ ਪਹਿਲਾਂ ਵੀਰੇ ਦੱਸ ਦਈਏ ਸਾਰੇ ਵੀਰਾਂ ਨੂੰ ਕਿ ਕੁਝ ਦਿਨਾਂ ਤੋਂ ਆਪਣਾ ਚੈਨਲ ਜਿਹੜਾ ਬਾਈ ਬੰਦ ਚੱਲ ਰਿਹਾ ਸੀ, ਕੋਈ ਪ੍ਰੋਬਲਮ ਆਉਣ ਕਰਕੇ, ਤੇ ਹੁਣ ਵੀਰੇ ਰੋਜ਼ਾਨਾ ਅਪਡੇਟ ਆਇਆ ਕਰਨਗੀਆਂ। ਅੱਜ ਵੀਰੇ ਚੌਦਾਂ ਮਈ ਦੋ ਹਜ਼ਾਰ ਚੌਵੀ ਨੂੰ ਸਾਰਿਆਂ ਨਾਲੋਂ ਵੱਡੀ ਬਾਜੀ ਸੀਗੀ ਵੀਰੇ ਪਿੰਡ ਮੋਠਾਂ ਵਾਲੀ, ਜ਼ਿਲ੍ਹਾ ਮੋਗਾ। ਇੱਕ ਸੌ ਦਸ ਕਬੂਤਰ ਉੱਡੇ ਸੀ ਬਵੰਜਾ ਸੌ ਮੀਟਰ ਨੂੰ। ਸੱਤ ਵਜੇ ਵੀਰੇ ਬਾਜੀ ਨਿਬੜੀ ਆ। ਬਾਜੀ ਅੱਠ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਬਾਈ ਰਮਣਾ ਭੱਬਾ ਲੰਡਾ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਵੀਰੇ ਜਿੰਦਾ ਸੁਖਾਨੰਦ ਮੋਟਰਸਾਈਕਲ ਦਾ ਜੇਤੂ ਰਿਹਾ। ਤੀਜਾ ਨੰਬਰ ਵੀਰੇ ਚਾਨਣ ਮਨਸੂਰਵਾਲ ਮੋਟਰਸਾਈਕਲ ਦਾ ਜੇਤੂ ਰਿਹਾ। ਅਤੇ ਅੱਗੇ ਵੀਰੇ ਜਿਹੜੇ ਸਾਂਝੀ ਸੀ ਵੀਰੇ ਗੁਰਜੀਤ ਤਾਰੇ ਵਾਲਾ, ਜੀਤਾ ਲਹਾਰਾ, ਕਾਕੂ ਸੇਖ ਦੌਲਤ, ਫੌਜੀ ਸਾਹੋਕੇ ਅਤੇ ਫੌਜੀ ਦੌਧਰ। ਅਠਾਰਾਂ ਕਬੂਤਰਾਂ 'ਤੇ ਵੀਰੇ ਵਾਧਾ ਲੱਗਾ ਸੀ ਹਜ਼ਾਰ ਰੁਪਈਆ, ਅਤੇ ਵਾਧੇ 'ਚ ਵੀਰੇ ਇਕੱਲਾ ਕਬੂਤਰ ਰਿਹਾ ਸੀਰਾ ਕਾਲੇ ਕੇ ਦਾ। ਬਾਜੀ ਵੀਰੇ ਅੱਠਾਂ ਦੀ ਹੋ ਗਈ ਸੀ। ਅਤੇ ਪਹਿਲੇ ਦਿਨ ਤਿੰਨਾਂ ਨੂੰ ਸੀਗਾ ਵੀਰੇ ਮੋਟਰਸਾਈਕਲ, ਰਮਣਾ ਭੱਬਾ ਲੰਡਾ, ਜਿੱਦਾਂ ਸੁਖਾਨੰਦ, ਚਾਨਣ ਮਨਸੂਰ ਵਾਲੇ, ਤੇ ਤਿੰਨੇ ਵੀਰ ਵੀਰੇ ਮੋਟਰਸਾਈਕਲ 'ਤੇ ਜੇਤੂ ਰਹੇ ਆ ਪਿੰਡ ਮੋਠਾਂ ਵਾਲੀ, ਜ਼ਿਲ੍ਹਾ ਮੋਗਾ ਤੋਂ। ਅਗਲੀ ਬਾਜੀ ਸੀਗੀ ਵੀਰੇ ਅੱਜ ਦੀ ਪਿੰਡ ਗੜੀ ਤਰਖਾਣਾ, ਇੱਕ ਸੌ ਇੱਕ ਕਬੂਤਰ ਉੱਡਿਆ ਸੀ ਵੀਰੇ ਬਾਈ ਸੌ ਮੀਟਰ ਨੂੰ। ਸੱਤ ਵਜੇ ਵੀਰੇ ਬਾਜੀ ਨਿਬੜੀ ਆ। ਬਾਜੀ ਅੱਠ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਵੀਰੇ ਪਰਮ ਕਕਰਾਲਾ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਬਾਈ ਜੱਗਾ ਭੈਣੀ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਪਹਿਲੇ ਦੂਜੇ ਨੂੰ ਮੋਟਰਸਾਈਕਲ ਸੀ। ਤੀਜਾ ਨੰਬਰ ਬਣਾਇਆ ਬਾਈ ਮਣੀ ਘੁਲਾਲ, ਫਰਿੱਜ ਦਾ ਜੇਤੂ ਰਿਹਾ। ਚੌਥਾ ਨੰਬਰ ਵੀਰੇ ਹਲਪਾ ਹਰਪਾਲ ਖੱਟਰਾ ਫਰਿੱਜ ਦਾ ਜੇਤੂ ਰਿਹਾ। ਪੰਜਵਾਂ ਨੰਬਰ ਮਨਜੀਤ ਲੋਪੋਂ ਕੂਲਰ ਦਾ ਜੇਤੂ ਰਿਹਾ। ਅਤੇ ਅੱਗੇ ਵੀਰੇ ਜਿਹਨਾਂ ਨਾਲ ਸਾਂਝੀ ਸੀ ਜਗਰਾਜ ਲੱਲ ਕਲਾਂ, ਕਾਲੂ ਲੁਹਾਰਾ ਅਤੇ ਮਨਦੀਪ ਘੁਲਾਲ ਵੀਰੇ। ਅਗਲੀ ਬਾਜੀ ਸੀ ਬਈ ਪਿੰਡ ਲਤਾਲਾ, ਜ਼ਿਲ੍ਹਾ ਲੁਧਿਆਣਾ, ਸਤਾਸੀ ਕਬੂਤਰ ਉੱਡੇ ਸੀ ਬੱਤੀ ਸੌ ਮੀਟਰ ਨੂੰ। ਛੇ ਵੱਜ ਕੇ ਇਕਤਾਲੀ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਈ ਪਿੰਦਰ ਯੂ ਐਸ ਏ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਹਿੰਦਾ ਮੜਿਆਣੀ ਫਰਿੱਜ ਦਾ ਜੇਤੂ। ਤੀਜਾ ਨੰਬਰ ਵੀਰੇ ਜਸਵੰਤ ਬੜੂੰਦੀ ਪੱਖੇ ਦਾ ਜੇਤੂ ਬਾਈ। ਇਹ ਪਿੰਡ ਲਤਾਲਾ ਦੀ ਅਪਡੇਟ ਆ ਬਾਈ। ਮੋਟਰਸਾਈਕਲ, ਫਰਿੱਜ ਅਤੇ ਪੱਖਾ ਇਨਾਮ 'ਚ ਸੀ। ਅਗਲੀ ਬਾਜੀ ਸੀਗੀ ਵੀਰੇ ਅੱਜ ਪਿੰਡ ਕਬੂਲਪੁਰ, ਜ਼ਿਲ੍ਹਾ ਜਲੰਧਰ, ਇੱਕ ਸੌ ਛੱਤੀ ਕਬੂਤਰ ਉੱਡੇ ਸੀ ਸਤਾਰਾਂ ਸੌ ਮੀਟਰ ਨੂੰ। ਪੰਜ ਵੱਜ ਕੇ ਪੱਚੀ ਮਿੰਟ 'ਤੇ ਵੀਰੇ ਬਾਜੀ ਨਿਬੜੀ। ਬਾਜੀ ਸੱਤ ਕਬੂਤਰਾਂ ਦੀ ਇੱਕ ਪਾਸੇ ਸੀ ਅਤੇ ਇੱਕ ਵੀਰੇ ਇੱਕ ਪਾਸੇ ਸੀ। ਪਹਿਲਾ ਨੰਬਰ ਬਿੱਲਾ ਲੱਲੀਆਂ ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਗੁਰਜੀਤ ਏਦਾਂ ਕੂਲਰ ਦਾ ਜੇਤੂ। ਤੀਜਾ ਨੰਬਰ ਬਣਾਇਆ ਬਾਈ ਕਰਨ ਫਤਿਹ ਖਾਂ ਪੱਖੇ ਦਾ ਜੇਤੂ ਰਿਹਾ। ਕਬੂਤਰ ਵੀਰੇ ਬਾਹਰ ਸੀ ਸਾਂਝੀ ਚੋਂ। ਅਮਰਤ ਜੰਡੂ ਸਿੰਘਾ, ਇੰਦਰਜੀਤ ਗਿੱਦੜਪਿੰਡੀ, ਟੋਨੀ ਪਸਰਾਮਪੁਰ ਅਤੇ ਸਾਬੀ ਜਲਪੋਤਾ, ਇਹਨਾਂ ਦੀ ਬਾਜੀ ਸਾਂਝੀ ਸੀ ਸੱਤਾਂ ਦੀ। ਜਿਹੜਾ ਵੀਰੇ ਬਾਹਰ ਸੀ ਉਹ ਪੱਖੇ ਦਾ ਜੇਤੂ ਰਿਹਾ। ਜਿੱਤ ਵੀਰੇ ਉਹ ਜਿਹੜੀ ਪਰਸੈਂਟਾਂ 'ਚ ਹੈ ਨਹੀਂ ਸੀਗੀ, ਨੰਬਰਾਂ 'ਚ ਨਹੀਂ ਸੀ ਜਿੱਤ। ਤੀਜੇ ਨੰਬਰ ਵਾਲਾ ਵੀਰੇ ਕਰਨ ਫਤਿਹ ਖਾਂ ਇਕੱਲੇ ਪੱਖੇ ਦਾ ਜੇਤੂ ਰਿਹਾ। ਬਾਕੀ ਵੀਰੇ ਸਾਰੀ ਬਾਜੀ ਦੇ ਪੈਸੇ ਸੱਤਾਂ 'ਚ ਵੰਡੇ ਗਏ। ਅਤੇ ਪਿੰਡ ਕੁਨਰਾ ਵੀਰੇ ਸੰਗਰੂਰ ਜ਼ਿਲ੍ਹੇ 'ਚ ਉਣਾਨਵੇਂ ਕਬੂਤਰ ਉੱਡੇ ਸੀ ਬਾਈ ਸੌ ਮੀਟਰ ਨੂੰ। ਛੇ ਵੱਜ ਕੇ ਪੱਚੀ ਮਿੰਟ 'ਤੇ ਬਾਜੀ ਨਿਬੜੀ। ਬਾਜੀ ਸੱਤ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਗੁਰਪ੍ਰੀਤ ਵੀਰ ਕਲਾਂ, ਫਰਿੱਜ ਦਾ ਜੇਤੂ ਰਿਹਾ। ਦੂਜਾ ਵੀਰੇ ਸਲੀਮ ਈਲਾਲ ਪੱਖੇ ਦਾ ਜੇਤੂ। ਜਿਨ੍ਹਾਂ ਨਾਲ ਵੀਰੇ ਸਾਂਝੀ ਹੋਈ ਸੀ ਗਿੱਲ ਵੀਰ ਕਲਾਂ, ਬਾਹਰ ਸੀ ਮੰਡੇਰ, ਡੀ ਸੀ ਲੋਹਾ ਖੇੜਾ, ਸੋਨੀ ਦੁੱਗਾ ਅਤੇ ਸ਼ਿੰਗਾਰਾ ਲੋਹਾ ਖੇੜਾ ਵੀਰੇ।
ਅਗਲੀ ਬਾਜੀ ਸੀਗੀ ਵੀਰੇ ਪਿੰਡ ਬੁਰਜ ਰਾਠੀ, ਜ਼ਿਲ੍ਹਾ ਮਾਨਸਾ, ਇੱਕ ਸੌ ਚੌਵੀ ਕਬੂਤਰ ਉੱਡੇ ਸੀ ਬਾਈ ਸੌ ਮੁੱਢ ਨੂੰ, ਛੇ ਵੱਜ ਕੇ ਪੰਜਾਹ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਵੀਰੇ ਗੱਗੂ ਠੂਠਿਆਂ ਵਾਲੀ, ਹਜ਼ਾਰ ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਬਿੰਦਰੀ ਅਤਲਾ, ਛੇ ਸੌ ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਵੀਰੇ ਹਰਪ੍ਰੀਤ ਚਹਿਲਾਂ ਵਾਲੀ, ਚਾਰ ਸੌ ਦੀ ਜਿੱਤ ਦਾ ਜੇਤੂ ਰਿਹਾ ਵੀਰੇ। ਪਿੰਡ ਬੁਰਜ ਰਾਠੀ, ਜ਼ਿਲ੍ਹਾ ਮਾਨਸਾ, ਇੱਕ ਸੌ ਚੌਵੀ ਉੱਡੇ ਸੀ। ਅਗਲੀ ਬਾਜੀ ਸੀਗੀ ਵੀਰੇ ਅੱਜ ਪਿੰਡ ਪਿਪਲੀ, ਚੌਂਹਠ ਕਬੂਤਰ ਉੱਡੇ ਸੀ ਬਾਈ ਸੌ ਮੁੱਢ ਨੂੰ। ਪਹਿਲਾ ਨੰਬਰ ਬਣਾਇਆ ਵੀਰੇ ਅਰਸ਼ ਢਾਬਾ ਨੇ, ਦੂਜਾ ਨਿੰਮਾ ਸੇਮਾ ਨੇ, ਤੀਜਾ ਬਣਾਇਆ ਵੀਰੇ ਜੋਤੀ ਮਲੋਟ ਨੇ। ਹੁਣ ਜੇ ਬਈ ਗੱਲ ਕਰੀਏ ਕੱਲ੍ਹ ਤੇਰਾਂ ਮਈ ਦੋ ਹਜ਼ਾਰ ਚੌਵੀ ਦੀ ਬਾਜ਼ੀਆਂ ਦੀ ਅਪਡੇਟ ਦੀ, ਪਿੰਡ ਠੱਕਰ ਵਾਲੇ ਇੱਕ ਸੌ ਪੈਂਤੀ ਕਬੂਤਰ ਉੱਡੇ ਸੀ ਵੀਰੇ ਤਿੰਨ ਹਜ਼ਾਰ ਮੁੱਢ ਨੂੰ। ਬਾਜੀ ਛੇ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਬਾਈ ਨਿੱਕਾ ਸਿੱਧਵਾਂ, ਮੋਟਰਸਾਈਕਲ ਦਾ ਜੇਤੂ ਰਿਹਾ, ਗੁਰਕੀਰਤ ਪੋਨੇ ਦੇ ਨਾਂ 'ਤੇ ਇਹਨਾਂ ਦਾ ਕਬੂਤਰ ਸੀ। ਦੂਜਾ ਨੰਬਰ ਵੀਰੇ ਰਵੀ ਘੁੜਕਾ, ਫਰਿੱਜ ਦਾ ਜੇਤੂ। ਜਿਹੜੇ ਵੀਰੇ ਸਾਂਝੀ 'ਚ ਆਏ ਬਿੱਟੂ ਧਮੋਟ, ਬਬਲੂ ਕਰਨਾਣਾ, ਦਰਜੀ ਜਗਤਪੁਰ ਅਤੇ ਬਿੱਟੂ ਧਮੋਟ ਵੀਰੇ। ਅਤੇ ਕੱਲ੍ਹ ਵੀਰੇ ਇੱਕ ਬਾਜੀ ਹੋਰ ਸੀ ਪਿੰਡ ਬਰਕੰਦੀ ਨੇੜੇ ਜੈਤੋ, ਅਠਾਹਠ ਕਬੂਤਰ ਉੱਡੇ ਸੀ ਸਤਾਰਾਂ ਸੌ ਮੁੱਢ ਨੂੰ, ਪੰਜ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਕਾਲਾ ਆਬਲੂ, ਲੱਭਾ ਲਵਾਮ, ਪਿੰਦਰਾ ਮੱਲਣ, ਗੁਰਮਨ ਲੱਖੀ ਸਰ, ਹੈਪਾ ਭੁੱਚੋ, ਨਿੰਮਾ ਦਿਓਣ, ਇਹਨਾਂ ਦਾ ਕਬੂਤਰ ਸੀ ਵੀਰੇ। ਅਤੇ ਇੱਕ ਬਾਜੀ ਵੀਰੇ ਕੱਲ੍ਹ ਹੋਰ ਸੀ, ਉੱਡੀ ਸੀ ਬਾਰਾਂ ਮਈ ਦੋ ਹਜ਼ਾਰ ਚੌਵੀ ਨੂੰ ਪਿੰਡ ਗੁੜੀ ਸੰਗਰ, ਇੱਕ ਸੌ ਇੱਕ ਕਬੂਤਰ ਉੱਡਿਆ ਸੀ ਵੀਰੇ ਬਾਈ ਸੌ ਮੁੱਢ ਨੂੰ। ਕੱਲ੍ਹ ਵੀਰੇ ਤੇਰਾਂ ਮਈ ਨੂੰ ਦੂਸਰ ਚਾਲੀ ਕਬੂਤਰ ਉੱਡੇ ਸੀ, ਬਾਜੀ ਅੱਠ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਗਿੱਲ ਕੋਟ ਸੁਖੀਆ ਨੇ, ਫਰਿੱਜ ਦਾ ਜੇਤੂ। ਦੂਜਾ ਨੰਬਰ ਮੰਟਾ ਮੜਾਕ ਨੇ, ਪੱਖੇ ਦਾ ਜੇਤੂ ਰਿਹਾ। ਇਹ ਵੀਰੇ ਤਾਰਾ ਦਿਓਣ ਗਰੁੱਪ ਨੇ ਸਾਂਭਿਆ ਸੀ, ਰਾਜੂ ਸੁਖਨੇ ਤੇ ਗਗਨ ਦੋਦੇ ਨੇ। ਤੀਜਾ ਨੰਬਰ ਵੀਰੇ ਚਰਨੀ ਭੁੱਚੋ, ਪੱਖੇ ਦਾ ਜੇਤੂ ਰਿਹਾ। ਜਿਹੜੇ ਵੀਰੇ ਸਾਂਝੀ 'ਚ ਆਏ ਕਾਂਤਾ ਪੱਖੀ, ਪਿੰਦਰਾ ਮੱਲਣ, ਗੁਰਪ੍ਰੀਤ ਮੱਲਣ, ਬੋਹੜ ਰੋੜੀ ਕਪੂਰਾ। ਇੱਕ ਵੀਰੇ ਕੋਠੇ ਅਮਰਪੁਰੇ ਤੋਂ ਸੀਗਾ, ਉਹਨਾਂ ਦਾ ਨਾਮ ਨਹੀਂ ਪਤਾ ਲੱਗਿਆ। ਇਹ ਵੀਰੇ ਗੁੜੀ ਸੰਗਰ ਦੀ ਅਪਡੇਟ। ਅਤੇ ਇਹ ਸੀ ਵੀਰੇ ਚੌਦਾਂ ਮਈ ਅਤੇ ਤੇਰਾਂ ਮਈ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ। ਸੋ ਵੀਰੇ ਦੁਬਾਰਾ ਫੇਰ ਦੱਸ ਦਿੰਦੇ ਹਾਂ, ਕੁਛ ਦਿਨਾਂ ਤੋਂ ਆਪਣਾ ਚੈਨਲ ਜਿਹੜਾ ਬੰਦ ਚੱਲ ਰਿਹਾ ਸੀ ਅਤੇ ਹੁਣ ਵੀਰੇ ਰੋਜ਼ਾਨਾ ਅਪਡੇਟ ਆਇਆ ਕਰਨਗੀਆਂ। ਸੋ ਵੀਰੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ ਸਾਰੇ ਯਾਰਾਂ ਬੇਲੀਆਂ ਨਾਲ ਸ਼ੇਅਰ ਕਰ ਦਿਆ ਕਰੋ ਬਾਈ, ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਾਈ ਅਤੇ ਸ਼ੇਅਰ ਕਰ ਦਿਓ ਬਾਈ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਨੂੰ ਦੇਖਣ ਵਾਸਤੇ। ਧੰਨਵਾਦ ਵੀਰੇ ਸਾਰੇ ਵੀਰਾਂ ਦਾ ਬਹੁਤ ਬਹੁਤ।